ਉਹ ਕਿਵੇਂ ਆ ਮੁੰਡਿਓ?
ਠੀਕ ਆ ਬਾਬਾ।
ਓਏ ਐਂ ਕਰ ਯਾਰ, ਇਹਨੂੰ ਵੀ ਨਾਲ ਹੀ ਰੱਖ ਲਿਆ ਕਰੋ ਤੁਸੀਂ। ਜਿੱਥੇ ਇੰਨੇ ਜਾਣੇ ਇਕੱਠੇ ਕੰਮ ਕਰਦੇ ਆ, ਇਹਨੂੰ ਵੀ ਨਾਲ ਲਾ ਲਓ, ਇਹ ਵੀ ਨਾਲ ਤੁਹਾਡੇ ਕੰਮ ਕਰ ਲਿਆ ਕਰੂ ਸਾਂਝਾ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਐ, ਇੱਕ ਤਾਂ ਇਹ ਪੀਂਦਾ ਬੇਹਿਸਾਬੀ ਦਾਰੂ ਐ, ਇੱਕ ਇਹ ਵੇਲਾ ਕਵੇਲਾ ਕਰਦਾ ਹੈ। ਹੁਣ ਤੂੰ ਕੱਲ ਦੀ ਗੱਲ ਸੁਣ ਲਾ, ਸਾਢੇ ਨੌ ਵਜੇ ਤਾਂ ਊਂ ਘਰੇ ਵੜਿਆ ਇਹ, ਤੇ ਪਾਬੇ ਦੇ ਲੱਗਦੇ ਨਹੀਂ ਸੀ। ਉਦੋਂ ਬਾਅਦ ਆ ਕੇ ਇਹਨੇ ਬੁੜੀਆਂ ਨਾਲ ਕਲੇਸ਼ ਪਾ ਲਿਆ। ਉਹ ਯਾਰ, ਜਿੱਥੇ ਤੁਸੀਂ ਇੰਨੇ ਜਾਣੇ ਸਾਂਝਾ ਕੰਮ ਕਰਦੇ ਆ, ਨਾਲ ਇਹਨੂੰ ਰਲਾ ਲਓ, ਨਾਲੇ ਤਾਂ ਸਾਂਝਾ ਕੰਮ ਕਰਿਆ, ਨਾਲੇ ਹੱਥ ਨੇ ਆਪਦੀ ਸਾਂਝੀ ਘੁੱਟ ਘੁੱਟ ਪੀ ਲਈ। ਤੁਸੀਂ ਵੀ ਤਾਂ ਪੀਨੇ, ਤੁਹਾਡਾ ਪੀਤੀ ਦਾ ਪਤਾ ਨਹੀਂ ਲੱਗਦਾ। ਇਹ ਘਰੇ ਪਾਉਂਦਾ ਖੌਰੂ।
ਬਾਬਾ ਗੱਲ ਸੁਣ ਲਾ, ਸਾਂਝਾ ਕੰਮ ਸਾਡੇ ਨਾਲ ਕਰ ਲੈ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੀ ਆ ਤੂੰ ਪੀਣ ਦੀ ਗੱਲ ਕਹਿਣਾ, ਇਹ ਨਹੀਂ ਇਹਨਾਂ ਨਿਭਣੀ ਸਾਥੋਂ। ਅਸੀਂ ਜਿਹੜੀ ਹਰੀ ਜੀ ਬੋਤਲ ਆ, ਚਾਰ ਜਣੇ ਵਧੀਆ ਡੰਗ ਟਪਾਲਨੇ ਉਹਨਾਂ। ਇਹ ਡੂਢ ਬੋਤਲ ਪੀ ਕੇ ਹੀ ਮਸਾਂ ਸੂਈ ਚੱਕਦਾ।
ਉਹ ਉਹ ਮੈਨੂੰ ਐ ਸੀ ਮੁੰਡਿਆ, ਜੇ ਤੁਹਾਡੇ ਨਾਲ ਰਹੂ ਤਾਂ ਟੈਨਸ਼ਨ ਫਰੀ ਜਾ ਹੋ ਜੂ ਮੈਂ।
ਬਾਬਾ ਤੂੰ ਤਾਂ ਟੈਨਸ਼ਨ ਫਰੀ ਹੋ ਜਾਏਗਾ, ਪਰ ਸਾਡੇ ਤੇ ਲੋਡ ਵੱਧ ਜੂਗਾ ਨਾ, ਕਿਹੜਾ ਹੀ ਦਰਦ ਦਾ ਖਰਚਾ ਚੱਕੂ?
ਆ ਜਾ ਓਏ, ਜੁੱਤੀਆਂ ਦਾ ਜਾ ਰਹੀਆਂ, ਤੂੰ ਵੀ ਹੈਗਾ।